ਅੱਜ ਦੀ ਜਿਹੜੀ ਦੁੱਖ ਦੀ ਘੜੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ, ਸਾਬਕਾ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਕਾਂਤੀ ਜੀ, ਜੋ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਅੱਜ, ਉਹਦਾ ਜਿਹੜਾ ਘਾਟਾ ਵਾ, ਜੇ ਅਸੀਂ ਕਹਿੰਦੇ ਆ ਵੀ ਪਰਿਵਾਰ ਨੂੰ ਘਾਟਾ ਪਿਆ, ਪਰਿਵਾਰ ਦੇ ਨਾਲ ਨਾਲ ਪੂਰੇ ਸਾਹਨੇਵਾਲ ਹਲਕੇ ਨੂੰ ਘਾਟਾ ਪਿਆ। ਔਰ ਕਿਉਂਕਿ ਉਹ ਇੰਨਾ ਕੁ ਵਧੀਆ ਇਨਸਾਨ ਸੀ ਕਿ ਜਿਸ ਕਿਸੇ ਕੋਲ ਕਿਸੇ ਕੋਲ ਵੀ ਜਾਂਦਾ ਸੀ, ਉਹ ਸਾਰੇ ਬੰਦੇ ਇਹੀ ਸਮਝਦੇ ਸੀ ਵੀ ਇਹ ਸਾਡਾ ਹੀ ਆ। ਉਸ ਬੰਦੇ ਨੇ ਜੇ ਕਿਸੇ ਨੇ ਉਹਨੂੰ ਰਾਤ ਨੂੰ ਵੀ ਫੋਨ ਕੀਤਾ ਤਾਂ ਉਹਨੇ ਫੋਨ ਚੱਕ ਕੇ ਆਪਣਾ ਜੀਵਨ ਨੂੰ ਇਸ ਤਰ੍ਹਾਂ ਸਮਝਿਆ ਕਿ ਮੈਂ ਲੋਕਾਂ ਦੇ ਲੇਖੇ ਹੀ ਲਾਣਾ। ਬੜਾ ਉਹਨਾਂ ਨੇ ਸੇਵਾ ਨਿਭਾਈ ਆ ਸਾਹਨੇਵਾਲ ਦੇ ਵਿੱਚ। ਪਰ ਮੈਂ ਅੱਜ ਇਹ ਬੜੇ ਦੁਖੀ ਲਫ਼ਜ਼ਾਂ ਨਾਲ ਕਹਿ ਰਿਹਾ ਕਿ ਇਹ ਜਿਹੜਾ ਘਾਟਾ ਹੈ, ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ, ਸਾਡੀ ਪਾਰਟੀ ਨੂੰ ਘਾਟਾ ਪਿਆ, ਸਾਡੇ ਸਾਹਨੇਵਾਲ ਦੇ ਲੋਕਾਂ ਨੂੰ ਘਾਟਾ ਪਿਆ, ਉਹਦੇ ਪਰਿਵਾਰ ਨੂੰ ਘਾਟਾ ਪਿਆ ਤੇ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦੁੱਖ ਹੈ ਨਾ ਕੁਲਵੰਤ ਸਿੰਘ ਕਾਂਤੀ ਦੇ ਜਾਣ ਦਾ, ਉਹ ਜਿੱਦਾਂ ਸੋਨੀ ਨੇ ਕਿਹਾ ਵੀ ਪਰਿਵਾਰ ਨੂੰ ਤਾਂ ਜਿਹੜਾ ਹੈ ਉਹ ਹੈ, ਸਾਡੇ ਪੂਰੇ ਸਾਹਨੇਵਾਲ ਨਗਰ ਨੂੰ, ਨਗਰ ਪੰਚਾਇਤ ਨੂੰ, ਸਪੋਰਟਸ ਕਲੱਬ ਨੂੰ ਉਹਦੇ ਜਾਣ ਦਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਮੈਨੂੰ ਪਰਸਨਲ ਤੌਰ 'ਤੇ ਆਪਣੇ ਆਪ ਨਾਲ ਇਹ ਗਿਲਾ ਰਹੂਗਾ ਕਿ ਮੈਂ ਪਿਛਲੇ ਸਾਲ ਵੀ ਆਇਆ ਸੀ ਯੂ ਐਸ ਏ ਤੋਂ ਇੱਥੇ, ਮੈਂ ਉਹਨੂੰ ਮਿਲ ਨਹੀਂ ਸਕਿਆ। ਇੱਕ ਦੋ ਵਾਰ ਫੋਨ 'ਤੇ ਗੱਲ ਹੋਈ, ਪਰ ਨਾ ਮਿਲਣ ਦਾ ਜਿਹੜਾ ਘਾਟਾ ਉਹ ਮੈਨੂੰ ਮੇਰੀ ਜ਼ਿੰਦਗੀ ਰਹਿੰਦੀ ਤੱਕ ਮੈਨੂੰ ਯਾਦ ਰਹੂਗਾ, ਕਿਉਂਕਿ ਕੁਲਵੰਤ ਕਾਂਤੀ ਮੇਰਾ ਬਹੁਤ ਨਿੱਘਾ ਦੋਸਤ ਸੀ। ਬਚਪਨ ਤੋਂ ਅਸੀਂ ਇਕੱਠੇ ਟੂਰਨਾਮੈਂਟ ਦੇ ਵਿੱਚ, ਟੂਰਨਾਮੈਂਟ ਕਮੇਟੀ 'ਚ ਆਏ, ਸੰਨ ਛਿਆਸੀ ਸਤਾਸੀ ਤੋਂ ਲੈ ਕੇ ਹੁਣ ਤੱਕ ਟੂਰਨਾਮੈਂਟ ਵੀ ਕਰਵਾਏ, ਪ੍ਰਧਾਨ ਰਹੇ। ਪਰ ਕੁਲਵੰਤ ਕਾਂਤੀ ਬਹੁਤ ਨਿੱਘੇ ਸੁਭਾਅ ਵਾਲਾ ਅਤੇ ਯਾਰਾਂ ਦਾ ਯਾਰ, ਹਰ ਇੱਕ ਨੂੰ ਮਿਲਣ ਵਾਲਾ ਇਨਸਾਨ ਸੀ। ਪਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਵਾਹਿਗੁਰੂ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਸਰਦਾਰ ਕੁਲਵੰਤ ਸਿੰਘ ਕਾਂਤੀ ਜੀ ਦੇ ਅੰਤਮ ਸੰਸਕਾਰ ਤੇ ਸਾਰੇ ਇਕੱਠੇ ਹੋ ਕੇ ਆਏ ਸੀ। ਕਾਂਤੀ ਜੀ ਬੇਸ਼ੱਕ ਸਾਡੇ ਦੂਜੇ ਵਿਰੋਧੀ ਪਾਰਟੀਆਂ 'ਚ ਵੀ ਰਹੇ, ਪਰ ਬਹੁਤ ਚੰਗੇ ਇਨਸਾਨ ਸੀ। ਸਾਰਿਆਂ ਦੇ ਨਾਲ ਉਹਨਾਂ ਦਾ ਮਿਲਣ ਵਰਤਨ ਸੀ, ਬੜਾ ਹੀ ਪਿਆਰ ਸੀਗਾ। ਸੋ ਸਾਨੂੰ ਅਕਸਰ ਮਿਲਦੇ ਰਹਿੰਦੇ ਹੁੰਦੇ ਸੀ, ਗੱਲ ਵੀ ਹੁੰਦੀ ਰਹਿੰਦੀ ਸੀ ਉਹਨਾਂ ਨਾਲ। ਸੋ ਉਹਨਾਂ ਦੇ ਜਾਣ ਨਾਲ ਮੈਂ ਕਹਿੰਦਾ ਸਮਾਜਿਕ ਤੌਰ ਤੇ ਸਾਹਨੇਵਾਲ ਨੂੰ ਬਹੁਤ ਵੱਡਾ ਜਿਹੜਾ ਘਾਟਾ ਆ ਉਹ ਪਿਆ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।